ਲਓ ਜੀ, ਕਰੋ ਦਰਸ਼ਨ ਦੀਦਾਰ ਪੰਜਾਬ ਦਾ ਫੇਮਸ ਗੁਰਦੁਆਰਾ, ਜਿੱਥੇ ਅੱਜ 21/9/25 ਨੂੰ ਮੇਲਾ ਜਿਹੜਾ ਹੋਇਆ ਜੀ। ਇਹ ਗੁਰਦੁਆਰਾ ਬਾਬਾ ਨੰਦਾ ਜੀ, ਜੋ ਹਰਚੋਵਾਲ ਤੋਂ ਚੜ੍ਹਦੇ ਵਾਲੇ ਪਾਸੇ 5 ਕਿਲੋਮੀਟਰ ਦੂਰ ਪਿੰਡ ਔਲਖ ਸਥਿਤ ਹੈ ਜੀ, ਜਿੱਥੇ ਅੱਜ ਬੜੀ ਧੂਮਧਾਮ ਨਾਲ ਮੇਲਾ ਜਿਹੜਾ ਪਿੰਡ ਔਲਖਾਂ ਵਾਲੇ ਕਰਾਇਆ ਵੇ। ਔਰ ਅੱਜ ਤੋਂ ਇੱਕ ਮਹੀਨਾ ਪਹਿਲਾਂ ਹੀ ਇੱਥੇ ਅਖੰਡ ਪਾਠਾਂ ਦੀ ਲੜੀ ਜਿਹੜੀ ਚੱਲਦੀ ਗਈ ਹੈ ਔਰ ਅੱਜ ਜਿਹੜੇ ਉਹ ਭੋਗ ਜਿਹੜੇ ਪਾਏ ਗਏ। ਅੱਜ ਸਭ ਤੋਂ ਵੱਡਾ ਮੇਲਾ ਜਿਹੜਾ ਉਹ ਦੱਸਿਆ ਗਿਆ ਜੀ ਤੇ ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਇੱਥੇ ਆਈਆਂ ਅੱਜ ਤੇ ਗੁਰੂ ਦੇ ਦਰਸ਼ਨ ਦੀਦਾਰ ਕਰਕੇ ਗਈਆਂ ਤੇ ਬਹੁਤ ਹੀ ਵਧੀਆ ਉਪਰਾਲਾ ਕੀਤਾ ਹੋਇਆ ਜੀ ਪਿੰਡ ਔਲਖਾਂ ਵਾਲੇ ਸੰਗਤਾਂ ਦਾ। ਇੱਥੇ ਕਿਸੇ ਚੀਜ਼ ਦੀ ਮੈਂ ਕੋਈ ਕਮੀ ਨਹੀਂ ਦੇਖੀ। ਦੇਸੀ ਘਿਓ ਦੇ ਵਿੱਚ ਇੱਥੇ ਲੰਗਰਾਂ ਦੇ ਜਿਹੜੇ ਉਹ ਜਿਹੜੇ ਪਤਾ ਨਹੀਂ ਕਿੰਨਾ ਕੁ ਜਿਹੜੇ ਅਨਾਜ ਜਿਹੜਾ ਬਣਿਆ ਦੇਸੀ ਘਿਓ ਦੇ ਜਲੇ, ਬਹੁਤ ਹੀ ਇੱਥੇ ਫੇਮਸ ਹੈ। ਦਾਲ ਬੜੀ ਸਵਾਦ ਨਾਲ ਗਰਮ ਗਰਮ ਪ੍ਰਸਾਦੇ ਤੇ ਖਾ ਕੇ ਛਕ ਕੇ ਮਨ ਨੂੰ ਬੜਾ ਸਕੂਨ ਮਿਲਦਾ ਹੈ। ਮੇਲਾ ਬਹੁਤ ਹੀ ਭਾਰੀ ਹੁੰਦਾ ਇੱਥੇ। ਇੱਥੇ ਬੱਚਿਆਂ ਦੇ ਰੌਣਕ ਮੇਲੇ ਵਾਸਤੇ ਪੰਘੂੜੇ ਬੜੇ ਬੜੇ ਵੱਡੇ ਲੱਗੇ ਹੋਏ ਆ, ਕਿਸ਼ਤੀਆਂ ਬੜੇ ਬੜੇ ਵੱਡੇ ਟਾਈਪ ਦੀਆਂ ਲੱਗੀਆਂ ਹੋਈਆਂ। ਬੱਚਿਆਂ ਦਾ ਵੀ ਇੱਥੇ ਖਾਸ ਜਿਹੜਾ ਉਹ ਸਿਸਟਮ ਜਿਹੜਾ ਮੈਂ ਵੇਖਿਆ ਜੀ, ਬਹੁਤ ਹੀ ਬੱਚੇ ਮੈਂ ਇੱਥੇ ਖੁਸ਼ ਵੇਖੇ, ਉਹਨਾਂ ਦੇ ਮਾਂ-ਬਾਪ ਬੱਚਿਆਂ ਨੂੰ ਲੈ ਕੇ ਜਿਹੜੇ ਝੂਟੇ ਦਵਾ ਰਹੇ ਸੀ। ਤੇ ਦੇਖੋ ਤੁਸੀਂ ਕਿੱਡੇ ਕਿੱਡੇ ਵੱਡੇ ਪੰਘੂੜੇ ਆ, ਕਿੱਡੀ ਵੱਡੀ ਕਿਸ਼ਤੀ, ਕਿੱਡੀ ਉੱਪਰ ਨੂੰ ਚਲੀ ਜਾਂਦੀ ਤੇ ਫਿਰ ਇੱਕ ਵਾਰ ਠਾਂਹ ਨੂੰ ਜਾਂਦੀ ਹੈ। ਰੌਣਕ ਦੀ ਗੱਲ ਕਰੀਏ ਤੇ ਮੇਰੇ ਹਿਸਾਬ ਨਾਲ ਪੰਜਾਬ ਦਾ ਇਹ ਬੜਾ ਫੇਮਸ ਜਿਹੜਾ ਗੁਰਦੁਆਰਾ ਬਾਬਾ ਨੰਦਾ ਜੀ। ਹੋਰ ਵੀ ਮੈਂ ਗੁਰਦੁਆਰੇ ਦੇਖੇ ਆ, ਪਰ ਅੱਜ ਜੋ ਇੱਥੇ ਰੌਣਕ ਲੱਗੀ ਏ, ਸੰਗਤਾਂ ਦੀ ਰੌਣਕ ਮੈਂ ਦੇਖੀ, ਲੱਖਾਂ ਦੀ ਤਾਦਾਦ ਵਿੱਚ ਇੱਥੇ ਸੰਗਤਾਂ ਜਿਹੜੀਆਂ ਉਹ ਆਈਆਂ ਸੀ। ਤੇ ਮੈਂ ਵੀ ਸੰਗਤਾਂ ਦੇ ਦਰਸ਼ਨ ਦੀਦਾਰ ਕਰਕੇ ਮੇਰਾ ਮਨ ਜਿਹੜਾ ਬੜਾ ਖੁਸ਼ ਆ ਜੀ, ਮੇਰੇ ਮਨ ਨੂੰ ਸਕੂਨ ਮਿਲਿਆ ਜੀ। ਬਹੁਤ ਹੀ ਵਧੀਆ ਉਪਰਾਲਾ ਕੀਤਾ ਹੋਇਆ ਸੀ ਪਿੰਡ ਔਲਖਾਂ ਵਾਲਿਆਂ ਨੇ ਤੇ ਕੋਈ ਕਮੀ ਪੇਸ਼ੀ ਨਹੀਂ ਛੱਡੀ ਤੇ ਨਾਲ ਨਾਲ ਇੱਕ ਵਧੀਆ ਮੈਸੇਜ ਦੇ ਰਹੇ ਸੀ ਖੇਡਾਂ ਕਰਾ ਕੇ। ਇਸ ਮੇਲੇ ਵਿੱਚ ਇੱਕ ਵਧੀਆ ਮੈਸੇਜ ਵੀ ਦਿੱਤਾ ਜਾਂਦਾ ਹੈ ਕਿ ਬੱਚਿਆਂ ਨੂੰ ਸਿੱਧੇ ਰਸਤੇ ਪਾਓ, ਗੇਮਾਂ ਵਾਲੇ ਪਾਸੇ ਪਾਓ ਤੇ ਨਸ਼ਿਆਂ ਤੋਂ ਹਟਾਓ। ਇਸ ਕਰਕੇ ਇੱਥੇ ਕਬੱਡੀ ਦੇ ਮੁਕਾਬਲੇ ਵੀ ਜਿਹੜੇ ਹੋ ਰਹੇ ਸੀ, ਬਹੁਤ ਵਧੀਆ ਜਿਹੜਾ ਉਪਰਾਲਾ ਕੀਤਾ ਹੋਇਆ ਸੀ ਤੇ ਸੰਗਤ ਦਾ ਆਉਣ ਜਾਣ ਦਾ ਵਧੀਆ ਤਰੀਕਾ ਜਿਹੜਾ ਉਹ ਕੀਤਾ ਹੋਇਆ ਸੀ। ਆਹ ਦੇਖੋ ਜੀ, ਕਿੱਡਾ ਵਧੀਆ ਬਣਿਆ ਹੋਇਆ ਖਾਣ ਪੀਣ ਦਾ ਸਮਾਨ ਵਧੀਆ ਹੋਟਲ ਦੇ ਟਾਈਪ ਵਾਂਗੂ। ਤੇ ਬਾਕੀ ਆਹ ਦੇਖੋ ਜੀ, ਕਿੱਡੀ ਖੁੱਲ੍ਹੀ ਜਗ੍ਹਾ ਜੀ, ਸਾਈਕਲ ਸਟੈਂਡ, ਜਿੱਥੇ ਹਜ਼ਾਰਾਂ ਹੀ ਸਾਈਕਲ ਸਟੈਂਡ ਵਿੱਚ ਲੱਗੇ ਹੋਏ ਆ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਉਹ ਵੇ ਜਿੱਥੇ ਸਾਈਕਲ ਸਟੈਂਡ ਤੋਂ ਬਾਹਰ ਲੱਗੇ ਹੋਏ ਜੋ। ਤੋ ਵਧੀਆ ਉਪਰਾਲਾ ਕੀਤਾ ਪਿੰਡ ਔਲਖਾਂ ਵਾਲਿਆਂ ਨੇ। ਮੈਂ ਵੀ ਇਸ ਮੇਲੇ ਵਿੱਚ ਗਿਆ ਸੀ ਅੱਜ ਤੇ ਪਿੰਡ ਔਲਖਾਂ ਦਾ ਇਹ ਮੇਲਾ ਦੇਖ ਕੇ, ਧੰਨ ਧੰਨ ਬਾਬਾ ਨੰਦਾ ਜੀ ਦੇ ਦਰਸ਼ਨ ਦੀਦਾਰ ਕਰਕੇ ਮੇਰੇ ਮਨ ਨੂੰ ਤਾਂ ਪੂਰਾ ਸਕੂਨ ਜਿਹੜਾ ਮਿਲਿਆ। ਹਰਚੋਵਾਲ ਦੇ ਲਾਗੇ ਗੁਰਦੁਆਰਾ ਰਾਜਾ ਰਾਮ ਵੀ ਹੈਗਾ, ਪਰ ਜੋ ਅੱਜ ਸੰਗਤਾਂ ਦੀ ਇੱਥੇ ਮੈਂ ਦਰਸ਼ਨ ਦੀਦਾਰ ਕਰਨ ਦਾ ਜਿਹੜਾ ਮੌਕਾ ਮਿਲਿਆ, ਉਹ ਵੀ ਲੱਖਾਂ ਦੀ ਗਿਣਤੀ ਵਿੱਚ, ਤੇ ਮਨ ਨੂੰ ਜਿਹੜਾ ਸਕੂਨ ਮਿਲਿਆ ਜੀ। ਬਾਕੀ ਇਸ ਇਲਾਕੇ ਦੇ ਜਿਹੜੇ ਪਤਵੰਤੇ ਆ, ਪਿੰਡ ਵਾਲੇ ਆ, ਔਲਖਾਂ ਪਿੰਡ ਵਾਲੇ ਆ, ਉਹ ਵੱਧ ਚੜ੍ਹ ਕੇ ਹਿੱਸੇ ਪਾਉਂਦੇ ਆ ਤੇ ਕਿਸੇ ਵੀ ਕਿਸਮ ਦੀ ਕੋਈ ਕਮੀ ਨਹੀਂ ਰਹਿਣ ਦਿੰਦੇ ਇਸ ਮੇਲੇ ਵਿੱਚ। ਤੇ ਬਹੁਤ ਵਧੀਆ ਉਪਰਾਲਾ ਤੇ ਮਨ ਨੂੰ ਜਿਹੜਾ ਸਕੂਨ ਮਿਲਿਆ। ਤੁਸੀਂ ਵੀ ਕਿਤੇ ਇਸ ਜਗ੍ਹਾ ਦੇ ਦਰਸ਼ਨ ਦੀਦਾਰ ਕਰਨੇ ਹੋਣ, ਇਸ ਗੁਰਦੁਆਰੇ ਦੇ ਦਰਸ਼ਨ ਦੀਦਾਰ ਕਰਨਾ ਹੋ ਤੇ ਹਰਚੋਵਾਲ ਤੋਂ ਆ ਕੇ ਤੁਸੀਂ ਚੜ੍ਹਦੇ ਵਾਲੇ ਪਾਸੇ ਨੂੰ ਪਿੰਡ ਔਲਖ ਜਾਣਾ ਜੀ। ਇਹ ਗੁਰਦੁਆਰਾ ਹਰਚੋਵਾਲ ਤੋਂ ਤਕਰੀਬਨ 5 ਕੁ ਕਿਲੋਮੀਟਰ ਹੈ ਜੀ ਪਿੰਡ ਔਲਖ, ਜੋ ਬਾਬਾ ਨੰਦਾ ਜੀ ਦਾ ਗੁਰਦੁਆਰੇ ਦੇ ਨਾਂ ਤੇ ਇਹ ਸਥਿਤ ਹੈ ਜੀ, ਜੋ ਇਸ ਇਲਾਕੇ ਦਾ ਬੜਾ ਪਾਪੂਲਰ ਤੇ ਪ੍ਰਸਿੱਧ ਗੁਰਦੁਆਰਾ ਹੈ ਜੀ। ਤੁਸੀਂ ਵੀ ਕਿਸੇ ਦਰਸ਼ਨ ਦੀਦਾਰ ਕਰਨੇ ਹੋਣ ਤੇ ਜ਼ਰੂਰ ਆਉਣਾ ਤੇ ਤੁਸੀਂ ਵੇਖਣਾ ਕਿ ਕਿੱਦਾਂ ਲੱਖਾਂ ਦੀ ਗਿਣਤੀ ਵਿੱਚ ਇੱਥੇ ਸੰਗਤਾਂ ਜਿਹੜੀਆਂ ਆ ਰਹੀਆਂ ਤੇ ਲੱਖਾਂ ਦੀ ਗਿਣਤੀ 'ਚ ਸੰਗਤਾਂ ਇੱਥੋਂ ਮੱਥਾ ਟੇਕ ਕੇ ਜਾ ਰਹੀਆਂ। ਕੋਈ ਕਬੱਡੀ ਦਾ ਖੇਲ ਦੇਖ ਰਿਹਾ, ਕੋਈ ਪੰਘੂੜੇ ਵਾਲੇ ਪਾਸੇ ਕੋਈ ਦੇਖ ਰਿਹਾ, ਕੋਈ ਉੱਤੇ ਮੱਥਾ ਟੇਕ ਰਿਹਾ ਦਰਬਾਰ ਸਾਹਿਬ ਵਿੱਚ, ਤੇ ਕੋਈ ਕੁਝ ਕਰ ਰਿਹਾ, ਕੋਈ ਕੁਝ ਕਰ ਰਿਹਾ। ਬਹੁਤ ਹੀ ਵਧੀਆ ਗੁਰਦੁਆਰਾ ਬਾਬਾ ਨੰਦਾ ਜੀ, ਹਰਚੋਵਾਲ, ਪੰਜਾਬ। ਮਨ ਨੂੰ ਜਿਹੜਾ ਸਕੂਨ ਮਿਲਿਆ ਜੀ। ਤੁਸੀਂ ਵੀ ਕਰੋ ਦਰਸ਼ਨ ਦੀਦਾਰ ਇਸ ਗੁਰਦੁਆਰੇ ਦੇ। ਅਗਰ ਤੁਸੀਂ ਇੱਥੇ ਹੋ ਕੇ ਆਏ ਹੋ ਤਾਂ ਬਹੁਤ ਵਧੀਆ ਗੱਲ ਹੈ। ਅਗਰ ਨਹੀਂ ਤੁਸੀਂ ਹੋ ਕੇ ਆਏ ਤੇ ਜ਼ਰੂਰ ਇੱਥੇ ਹੋ ਕੇ ਜਾਣਾ ਜੀ, ਤੇ ਖਾਸ ਕਰਕੇ ਮੇਲੇ ਉੱਤੇ ਜ਼ਰੂਰ ਆਉਣਾ। ਹਾਂ, ਕਿਹੜੇ ਕਿਹੜੇ ਇਸ ਗੁਰਦੁਆਰੇ ਵਿੱਚ ਆਏ ਆ ਜੀ, ਕਿਹੜੇ ਕਿਹੜੇ ਗੁਰਦੁਆਰੇ, ਕਿਹਨਾਂ ਕਿਹਨਾਂ ਨੇ ਇਸ ਗੁਰਦੁਆਰੇ ਬਾਬਾ ਨੰਦਾ ਜੀ ਦਰਸ਼ਨ ਦੀਦਾਰ ਕੀਤੇ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਔਰ ਇਹ ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ, ਆਪਣੇ ਪਿੰਡ ਦਾ ਨਾਂ ਜ਼ਰੂਰ ਦੱਸਿਓ ਜੀ। ਮੈਂ ਤੁਹਾਡਾ ਆਪਣਾ ਤਰਲੋਕ ਸਿੰਘ ਬਸਰਾਵਾਂ ਤੇ ਤੁਹਾਡੇ ਸਾਰਿਆਂ ਦਾ ਬੜਾ ਧੰਨਵਾਦੀ ਹਾਂ ਜੋ ਸਾਡੇ ਚੈਨਲ ਨੂੰ ਬੜਾ ਪਿਆਰ ਦਿੰਦੇ ਹੋ, ਸਤਿਕਾਰ ਦਿੰਦੇ ਹੋ। ਸਾਡੇ ਚੈਨਲ ਦੀਆਂ ਸਾਰੀਆਂ ਵੀਡੀਓ ਤੁਸੀਂ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਅਗਰ ਸਾਡੇ ਚੈਨਲ ਤੇ ਤੁਸੀਂ ਨਵੇਂ ਹੋ, ਗੁਰੂ ਦੇ ਪਿਆਰੇ, ਸਾਡੇ ਚੈਨਲ ਨੂੰ ਕਰੋ ਲਾਈਕ, ਸਾਡੇ ਚੈਨਲ ਨੂੰ ਕਰੋ ਸ਼ੇਅਰ ਔਰ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ, ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਤੱਕ ਜਿਹੜੀ ਪਹੁੰਚਦੀ ਰਹੇ। ਤੁਸੀਂ ਦੇਖ ਰਹੇ ਹੋ ਪੰਜਾਬ ਦਾ ਫੇਮਸ ਗੁਰਦੁਆਰਾ ਬਾਬਾ ਨੰਦਾ ਜੀ, ਜੋ ਹਰਚੋਵਾਲ ਤੋਂ 5 ਕਿਲੋਮੀਟਰ ਚੜ੍ਹਦੇ ਵਾਲੇ ਪਾਸੇ ਨੂੰ ਇਹ ਗੁਰਦੁਆਰਾ ਸਥਿਤ ਹੈ ਜੀ। ਲਓ ਜੀ, ਤੁਸੀਂ ਵੀ ਕਰੋ ਦਰਸ਼ਨ ਦਾ ਦੀਦਾਰ ਗੁਰਦੁਆਰਾ ਬਾਬਾ ਨੰਦਾ ਜੀ ਦੇ ਤੇ ਸੰਗਤਾਂ ਦੇ, ਔਰ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ। ਲਓ ਜੀ, ਆਹ ਪੰਡਾਲ ਜੋ ਤੁਸੀਂ ਦੇਖ ਰਹੇ ਹੋ, ਇਹ ਹੈ ਜੀ ਲੰਗਰ ਪੰਡਾਲ। ਇਹ ਸਾਈਡ ਜੀ ਜਿੱਥੋਂ ਸੰਗਤਾਂ ਲੰਗਰ ਛਕ ਕੇ ਜਿਹੜੀਆਂ ਬਾਹਰ ਨਿਕਲਦੀਆਂ, ਤੇ ਆਹ ਸੰਗਤਾਂ ਜਿਹੜੇ ਭਾਂਡੇ, ਜੂਠੇ ਬਰਤਨ ਲੈ ਕੇ ਜਾ ਰਹੀਆਂ ਜੀ। ਤੇ ਇਹਦੇ ਅਗਲੇ ਪਾਸੇ ਤੁਹਾਨੂੰ ਦਿਖਾਲਦਾ, ਟਰਾਲੀਆਂ ਲੱਗੀਆਂ ਹੋਈਆਂ ਜੀ, ਜਿੱਥੋਂ ਨੇ ਸੰਗਤਾਂ ਨੇ ਇੰਟਰ ਕਰਨਾ ਜੀ, ਉਹ ਵੀ ਤੁਹਾਨੂੰ ਦਿਖਾਲਦੇ ਹਾਂ ਜੀ। ਤੇ ਤੁਸੀਂ ਦੇਖ ਰਹੇ ਹੋ ਧੰਨ ਧੰਨ ਬਾਬਾ ਨੰਦਾ ਜੀ ਦਾ ਗੁਰਦੁਆਰੇ ਦਾ ਅੱਜ ਮੇਲਾ 21/9/25। ਲਓ ਜੀ, ਆਹ ਤੁਹਾਨੂੰ ਦਿਖਾਲਦੇ ਹਾਂ ਸੰਗਤਾਂ ਜੋ ਲੰਗਰ ਛਕਦੀਆਂ ਤਾਂ ਉਹਨਾਂ ਨੂੰ ਥੋੜ੍ਹਾ ਵੇਟ ਕਰਨਾ ਪੈਂਦਾ, ਕਿਉਂਕਿ ਸੰਗਤ ਜ਼ਿਆਦਾ ਹੋਣ ਕਰਕੇ ਉਹਨਾਂ ਨੂੰ ਬ੍ਰੇਕ ਲਾਉਣੀ ਪੈਂਦੀ। ਤੁਹਾਨੂੰ ਦਿਖਾਲਦੇ ਹਾਂ ਸੰਗਤਾਂ ਜਦੋਂ ਜਿੱਥੋਂ ਇੰਟਰ ਕਰਦੀਆਂ। ਤੇ ਇੱਥੇ ਖਾਸ ਪ੍ਰਬੰਧ, ਲੇਡੀਜ਼ ਜਿਹੜੀਆਂ ਭੈਣਾਂ ਵਾਸਤੇ ਵੱਖਰੀ ਲਾਈਨ ਲੱਗੀ ਹੁੰਦੀ ਹੈ ਤੇ ਜੈਂਟਸ ਵਾਸਤੇ ਵੱਖਰੀ ਲਾਈਨ ਲੱਗੀ ਹੋਈ ਹੈ। ਤੇ ਆਹ ਤੁਹਾਨੂੰ ਦਿਖਾਲਦੇ ਹਾਂ ਜੀ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਤੁਸੀਂ ਤਕਰੀਬਨ ਦੇਖ ਹੀ ਰਹੇ ਹੋ। ਲਓ ਜੀ, ਆਹ ਦੇਖੋ ਜੀ, ਟਰਾਲੀ ਦੇ ਨਾਲ ਹੀ ਬੀਬੀਆਂ ਦੀ ਲਾਈਨ ਲੱਗੀ ਹੋਈ ਹੈ। ਇੱਥੋਂ ਦੀ ਬੀਬੀਆਂ ਇੰਟਰ ਕਰਦੀਆਂ ਲੰਗਰ ਖਾਣ ਵਾਸਤੇ। ਤੇ ਅਗਲੇ ਪਾਸੇ ਟਰਾਲੀ ਦੇ ਨਾਲ ਹੀ ਅਗਲਾ ਰਸਤਾ ਜਿੱਥੇ ਵੀਰ ਜਿਹੜੇ ਇੰਟਰ ਕਰਦੇ ਲੰਗਰ ਖਾਣ ਵਾਸਤੇ, ਠੀਕ ਹੈ ਜੀ। ਵਧੀਆ ਉਪਰਾਲਾ ਕੀਤਾ ਹੋਇਆ ਜੀ ਪਿੰਡ ਵਾਲਿਆਂ, ਠੀਕ ਹੈ ਜੀ। ਕਰੋ ਦਰਸ਼ਨ ਦੀਦਾਰ ਇੱਕ ਵਾਰ ਫਿਰ ਧੰਨ ਧੰਨ ਬਾਬਾ ਨੰਦਾ ਜੀ, ਗੁਰਦੁਆਰਾ ਪਿੰਡ ਔਲਖਾਂ ਵਿੱਚ ਇਹ ਸਥਿਤ ਹੈ ਜੀ, ਔਰ ਹਰਚੋਵਾਲ ਤੋਂ 5 ਕਿਲੋਮੀਟਰ ਦੀ ਦੂਰੀ ਤੇ ਇਹ ਗੁਰਦੁਆਰਾ ਜਿਹੜਾ ਸਥਿਤ ਹੈ ਜੀ। ਤੁਸੀਂ ਵੀ ਕਰੋ ਦਰਸ਼ਨ ਦੀਦਾਰ ਇਸ ਗੁਰਦੁਆਰੇ ਦੇ, ਤੇ ਤੁਹਾਡੀ ਵੀ ਰੂਹ ਜਿਹੜੀ ਖੁਸ਼ ਹੋ ਜਾਏਗੀ, ਕਿਉਂਕਿ ਲੱਖਾਂ ਹੀ ਸੰਗਤਾਂ ਇੱਥੇ ਆਉਂਦੀਆਂ ਮੇਲੇ ਵਾਲੇ ਦਿਨ ਤੇ ਦਰਸ਼ਨ ਦੀਦਾਰ ਕਰਕੇ ਆਪਣੀ ਸੁੱਖਨਾ ਸੁੱਖ ਕੇ ਜਾਂਦੀਆਂ ਤੇ ਫਿਰ ਅਗਲੇ ਮੇਲੇ ਵਿੱਚ ਸੁੱਖਨਾ ਆਪਣੀ ਲਾਹ ਕੇ, ਸੁੱਖ ਕੇ ਤੇ ਪੂਰੀ ਕਰਕੇ ਜਾਂਦੀ ਹੈ ਜੀ। ਲਓ ਜੀ, ਤੁਸੀਂ ਦੇਖ ਰਹੇ ਹੋ ਤਰਲੋਕ ਸਿੰਘ ਬਸਰਾਵਾਂ YouTube channel, ਤੁਹਾਡਾ ਆਪਣਾ ਚੈਨਲ। ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ ਤੇ ਇੱਕ ਵਾਰ ਫਿਰ ਕਰੋ ਦਰਸ਼ਨ ਦੀਦਾਰ ਬਾਬਾ ਨੰਦਾ ਜੀ, ਗੁਰਦੁਆਰਾ ਪਿੰਡ ਔਲਖ, ਜਿੱਥੇ ਜਾ ਕੇ ਰੂਹ ਨੂੰ ਸਕੂਨ ਜਿਹੜਾ ਮਿਲ ਜਾਂਦਾ ਜੀ। ਇਹ ਗੁਰਦੁਆਰਾ ਪੰਜਾਬ ਦਾ ਇੱਕ ਫੇਮਸ ਗੁਰਦੁਆਰਾ ਹੈ ਜੀ। ਧੰਨਵਾਦ ਜੀ।
ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਆ ਰਹੀਆਂ ਤੇ ਜਾ ਰਹੀਆਂ। ਕੋਈ ਇੱਥੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਮਿਲਦੀ, ਇੰਨੀ ਭੀੜ ਹੁੰਦੀ ਏ, ਪੈਰ ਰੱਖਣ ਨੂੰ ਜਗ੍ਹਾ ਵੀ ਨਹੀਂ ਮਿਲਦੀ। ਤੁਸੀਂ ਵੀ ਕਿਤੇ ਆਣ ਕੇ ਇਸ ਜਗ੍ਹਾ ਦੇ ਦਰਸ਼ਨ ਦੀਦਾਰ ਕਰਨੇ ਆਣ ਕੇ, ਤੁਹਾਨੂੰ ਵੀ ਪੂਰਾ ਸਕੂਨ ਮਿਲੂਗਾ। ਹਾਂਜੀ, ਦਰਸ਼ਨ ਦੀਦਾਰ ਕਰਕੇ ਮਨ ਨੂੰ ਸਕੂਨ ਜਿਹਾ ਆ ਜਾਂਦਾ ਜੀ। ਔਰ ਇਸ ਮੇਲੇ ਉੱਤੇ ਜਿਹੜੇ ਢਾਡੀ ਰਾਗੀ ਹੁੰਦੇ ਆ, ਉਹਨਾਂ ਦਾ ਵੀ ਪੂਰਾ ਖਿਆਲ ਰੱਖਿਆ ਜਾਂਦਾ, ਉਹਨਾਂ ਦਾ ਵੀ ਪੂਰਾ ਮਾਣ ਸਤਿਕਾਰ ਜਿਹੜੇ ਕਰਦੇ ਆ ਪਿੰਡ ਔਲਖਾਂ ਵਾਲੇ। ਇੱਥੇ ਦੁਕਾਨਾਂ ਵਾਲੇ ਵੀ ਹਜ਼ਾਰਾਂ ਰੁਪਏ ਕਮਾਈ ਕਰਦੇ ਆ ਜੀ। ਔਰ ਇਹ ਮੇਲਾ ਜਦੋਂ ਅੱਜ ਤੋਂ, ਅੱਜ 21 ਤਰੀਕ, 21/9/2025 ਹੈ, ਔਰ ਇੱਕ ਮਹੀਨੇ ਤੋਂ ਪਹਿਲਾਂ ਹੀ ਇੱਥੇ ਲੜੀਵਾਰ ਜਿਹੜੇ ਪਾਠ ਜਿਹੜੇ ਰੱਖੇ ਜਾਂਦੇ ਆ ਤੇ ਇੱਕ ਮਹੀਨਾ ਪਹਿਲਾਂ ਹੀ ਤਕਰੀਬਨ ਇੱਥੇ ਲੰਗਰ ਲੱਗਣੇ ਜਿਹੜੇ ਸ਼ੁਰੂ ਹੋ ਜਾਂਦੇ ਆ। ਅੱਜ ਸਭ ਤੋਂ ਵੱਡਾ ਮੇਲਾ ਸੀ ਤੇ ਆਸ-ਪਾਸ ਦੀ ਦੁਨੀਆ ਤੇ ਜਿਹੜੀ ਆਈ ਆਈ, ਹੋਰ ਦੂਰੋਂ ਦੂਰੋਂ ਸੰਗਤਾਂ ਵੀ ਇੱਥੇ ਆਣ ਕੇ, ਉਹਨਾਂ ਵੀ ਇਸ ਗੁਰਦੁਆਰੇ ਤੇ ਆਣ ਕੇ ਆਪਣੇ ਦਰਸ਼ਨ ਦੀਦਾਰ ਕੀਤੇ ਆ ਜੀ ਤੇ ਆਪਣੇ ਇੱਥੇ ਸੰਗਤਾਂ ਦੇ ਵੀ ਦਰਸ਼ਨ ਦੀਦਾਰ ਕੀਤੇ ਆ ਜੀ। ਨਾਲੇ ਸੁੱਖਣਾ ਸੁੱਖ ਕੇ ਜਾਂਦੇ ਆ ਤੇ ਸੁੱਖਣਾ ਲਾਹ ਕੇ ਜਾਂਦੇ ਆ ਜੀ। ਹਾਂਜੀ, ਧੰਨ ਧੰਨ ਬਾਬਾ ਨੰਦਾ ਜੀ, ਪਿੰਡ ਔਲਖ, ਜੋ ਹਰਚੋਵਾਲ ਤੋਂ ਚੜ੍ਹਦੇ ਵਾਲੇ ਪਾਸੇ ਨੂੰ 5 ਕੁ ਕਿਲੋਮੀਟਰ ਤੇ ਸਥਿਤ ਹੈ ਗੁਰਦੁਆਰਾ ਜੀ। ਹਾਂਜੀ, ਤੁਸੀਂ ਦੇਖ ਰਹੇ ਹੋ ਸਾਡਾ ਚੈਨਲ ਹੈ YouTube ਦਾ tarloksurekha ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ ਧੰਨਵਾਦ।
ਲਓ ਜੀ, ਇਹ ਆ ਬਾਬਾ ਨੰਦਾ ਜੀ ਦਾ ਲੰਗਰ ਪੰਡਾਲ, ਜਿੱਥੇ ਇੱਕੋ ਵਾਰੀ ਹਜ਼ਾਰਾਂ ਸੰਗਤਾਂ ਬੈਠ ਕੇ ਲੰਗਰ ਜਿਹੜੀਆਂ ਉਹ ਛਕ ਸਕਦੀਆਂ। ਤੇ ਬਹੁਤ ਵਧੀਆ ਉਪਰਾਲਾ ਕੀਤਾ ਹੋਇਆ ਪਿੰਡ ਔਲਖਾਂ ਵਾਲਿਆਂ ਨੇ ਤੇ ਵਧੀਆ ਤਰੀਕੇ ਨਾਲ ਲੰਗਰ ਜਿਹੜੇ ਸੰਗਤਾਂ ਨੂੰ ਛਕਾਉਂਦੇ ਆ ਤੇ ਦੇਸੀ ਘਿਓ ਦੇ ਵਿੱਚ ਬਣੇ ਜਲੇਬ ਇੱਥੇ ਸਾਰਿਆਂ ਨੂੰ ਖੁੱਲ੍ਹੇ ਗੱਫੇ ਵਰਤਾਏ ਜਾਂਦੇ ਆ ਤੇ ਵਧੀਆ ਪਦਾਰਥ ਬਣੇ ਹੋਏ ਆ। ਤੇ ਮੈਂ ਵੀ ਇਸ ਗੁਰਦੁਆਰੇ ਬਾਬਾ ਨੰਦਾ ਜੀ ਦੇ ਹੋ ਕੇ ਆਇਆ, ਦਰਸ਼ਨ ਦੀਦਾਰ ਕਰਕੇ ਆਇਆ। ਮੈਂ ਬਹੁਤ ਹੀ ਖੁਸ਼ ਹੋਇਆ ਜਦੋਂ ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਦੇ ਦਰਸ਼ਨ ਦੀਦਾਰ ਜਿਹੜੇ ਕੀਤੇ ਆ ਜੀ। ਮੇਰੇ ਮਨ ਨੂੰ ਬਹੁਤ ਹੀ ਸਕੂਨ ਮਿਲਿਆ ਜੀ। ਤੁਸੀਂ ਵੀ ਕਿਤੇ ਆਓ, ਦਰਸ਼ਨ ਦੀਦਾਰ ਕਰਕੇ ਆਓ। ਧੰਨ ਧੰਨ ਬਾਬਾ ਨੰਦਾ ਜੀ, ਪਿੰਡ ਔਲਖ, ਹਰਚੋਵਾਲ, ਪੰਜਾਬ।